ਇਨਸਾਨੀਅਤ ਨੂੰ ਚਾਰ ਹਿੱਸਿਆਂ 'ਚ ਵੰਡਿਆ ਗਿਆ ਸੀ। ਮਨੂ ਸਿਮਰਤੀ ਅਨੁਸਾਰ ਖੱਤਰੀ, ਬ੍ਰਾਹਮਣ, ਸੂਦ, ਵੈਸ।
ਵੈਸ।
ਤੇ ਸੂਦਰ ਜਾਤੀ ਮੰਨਿਆ ਜਾਂਦਾ ਸੀ। ਤੇ ਫਿਰ ਰੱਬ ਨੂੰ ਇਹ ਭਰਮ ਚੱਕਣ ਵਾਸਤੇ ਫਿਰ ਰਵਿਦਾਸ ਮਹਾਰਾਜ ਦਾ ਰੂਪ ਲੈ ਕੇ ਆਉਣਾ ਪਿਆ। ਆਖੋ ਸਤਨਾਮ
ਵਾਹਿਗੁਰੂ ਜੀ।
ਕਿੱਥੇ ਆਏ ਫਿਰ? ਆਏ ਵੀ ਕਿੱਥੇ ਫਿਰ? ਜਿੱਥੇ ਗੜ੍ਹ ਸੀ ਵਿਦਵਾਨਾਂ ਦਾ ਕਹਿ ਲਈਏ, ਜਿੱਥੇ ਕਿੱਡੇ ਕਿੱਡੇ ਵਿਦਵਾਨ ਗਿਆਨੀ ਰਹਿੰਦੇ ਸੀ। ਕਿਉਂਕਿ ਉਹ ਜਿਹੜੇ ਪੰਡਤ ਲੋਕ ਸੀਗੇ, ਗਿਆਨੀ ਸੀ, ਉਹਨਾਂ ਨੇ ਤੇ ਭਰਮ ਪਾ ਰੱਖਿਆ ਸੀਗਾ। ਫਿਰ ਜਿੱਥੇ ਗੰਦਗੀ ਫੈਲਦੀ ਹੋਵੇ ਨਾ, ਫਿਰ ਝਾੜੂ ਵਾਲਾ ਝਾੜੂ ਲੈ ਕੇ ਉੱਥੇ ਹੀ ਜਾਂਦਾ ਵੀ ਉੱਥੋਂ ਗੰਦਗੀ ਸਾਫ਼ ਕਰਨੀ। ਆਖੋ ਸਤਨਾਮ
ਵਾਹਿਗੁਰੂ ਜੀ।
ਇਹ ਵੀ ਗੰਦਗੀ ਉੱਥੋਂ ਹੀ ਚਾਲੂ ਹੋ ਰਹੀ ਸੀ ਕਹਿ ਲਈਏ, ਭੇਦ ਭਾਵ ਸਿਖਾਇਆ ਜਾ ਰਿਹਾ ਸੀਗਾ। ਤੇ ਗੁਰਮੁਖ ਪਿਆਰਿਓ, ਜੇ ਪੰਡਤ ਪੁੱਛੀਏ ਕੌਣ ਹੈ ਗੁਰੂ ਗ੍ਰੰਥ ਸਾਹਿਬ ਨੂੰ, ਪੰਡਤ ਕੋਈ ਜਾਤੀ ਨਹੀਂ ਹੈ। ਮਹਾਰਾਜ ਕਹਿੰਦੇ ਸੋ ਪੰਡਤ ਜੋ ਮਨ ਪਰਬੋਧੈ RAM ਨਾਮ ਆਤਮ ਮੈਂ ਉਸ ਪੰਡਤ ਕੇ ਉਪਦੇਸ਼ ਜਗ
ਸੁਧ ਹੈ, ਜੀਵੈ।
ਸੋ ਪੰਡਤ ਜੋ ਤੇਹਾ ਗੁਨਾ ਕੀ ਪੰਡ ਉਤਾਰੈ। ਪੰਡਤ ਕੌਣ? ਰਜ ਗੁਣ, ਤਮ ਗੁਣ, ਸਤ ਗੁਣ। ਜਿਹੜਾ ਪੰਡ ਉਤਾਰ ਦਵੇ ਉਹ ਪੰਡਤ ਹੈ। ਉਹ ਸਾਰੇ ਹੀ ਪੰਡਤ ਨੇ ਗੁਰਮੁਖ ਪਿਆਰਿਓ, ਜਿਨ੍ਹਾਂ ਅੰਦਰੋਂ ਭੇਦ ਭਾਵ ਖਤਮ ਹੋ ਜਾਂਦਾ ਹੈ। ਇਹ ਜਾਤੀ ਦਾ ਨਾਂ ਪੰਡਤ ਨਹੀਂਗਾ। ਤੇ ਬ੍ਰਾਹਮਣ ਕੌਣ ਹੈ? ਬ੍ਰਹਮ ਬਿੰਦੈ ਤਿਸ ਦਾ ਬ੍ਰਹਮਤ ਰਹੈ, ਏਕ ਸ਼ਬਦ ਲਿਵ ਲਿਵ ਲਾਏ।
ਲਾਏ।
ਨਵ ਨਿਧੀ ਅਠਾਰਾਂ ਸਿੱਧੀ ਪਿੱਛੇ ਲੱਗੀਆਂ ਫਿਰੈ,
ਜੋ ਹਰ ਹਿਰਦੇ ਸਦਾ ਵਸਾਏ।
ਬ੍ਰਾਹਮਣ ਕੌਣ ਹੈ? ਜਿਹਨੇ ਬ੍ਰਹਮ ਨੂੰ ਜਾਣ ਲਿਆ। ਤੇ ਜਿਹੜਾ ਮੇਰਾ ਵਰਗਾ ਬ੍ਰਾਹਮਣ ਜਾਤੀ ਦਾ ਕੋਈ ਹੈ ਨਹੀਂ ਸੀ। ਬ੍ਰਾਹਮਣ ਉਹਨੂੰ ਕਹਿੰਦੇ ਸੀ ਵੀ ਇਹਨੇ ਰੱਬ ਦਾ ਗਿਆਨ ਲੈ ਲਿਆ, ਵੀ ਬ੍ਰਹਮ ਨੂੰ ਜਾਣ ਲਿਆ। ਇਹੀ ਤਾਂ ਸਤਿਗੁਰੂ ਗੁਰੂ ਰਵਿਦਾਸ ਮਹਾਰਾਜ ਨੇ ਸਮਝਾਇਆ ਸੀ ਨਾ ਵੀ ਅਸਲੀ ਬ੍ਰਾਹਮਣ ਕੌਣ ਹੈ ਤੇ ਅਸਲੀ ਪੰਡਤ ਕੌਣ ਹੈ।
ਤੇ ਉਹਨੂੰ ਇੱਕ ਜਾਤ, ਇੱਕ ਵਰਗ ਬਣਾ ਕੇ ਬੈਠ ਗਏ। ਮਾਫ ਕਰ ਦੇਣਾ ਗੁਰਮੁਖ ਪਿਆਰਿਓ, ਇੱਕ ਵਿਸ਼ੇਸ਼ ਵਿਅਕਤੀ ਦੇ ਨਾਮ ਦੇ ਨਾਲ ਅੱਗੇ ਲਾਤਾ ਵੀ ਇੱਕ ਵਿਸ਼ੇਸ਼ ਵਿਅਕਤੀ ਇਹੀ ਬ੍ਰਾਹਮਣ ਹੈ ਬਸ, ਵੀ ਇਹੀ ਪੰਡਤ ਹੈ। ਨਹੀਂ ਨਹੀਂ, ਉਹ ਜਿਹਨੇ ਬ੍ਰਹਮ ਨੂੰ ਜਾਣ ਲਿਆ ਸਾਰੇ ਬ੍ਰਾਹਮਣ ਹੈ। ਪੰਡਤ ਜਿਹਨੇ ਪੰਡ ਉਤਾਰਤੀ ਉਹ ਪੰਡਤ ਹੋ ਜਾਂਦਾ ਹੈ ਗੁਰਮੁਖ ਪਿਆਰਿਓ। ਤੇ ਸਤਿਗੁਰੂ ਗੁਰੂ ਰਵਿਦਾਸ ਮਹਾਰਾਜ।